ਤੇ ਸਾਡਾ ਇਹ ਸਿੱਖ ਰਾਜ ਸਾਡੇ ਆਪਣਿਆਂ ਦੀ ਗਦਾਰੀ ਕਰਕੇ ਖਤਮ ਹੋਇਆ। ਤੇ ਇਹ ਪਿੰਡ ਵੇਖ ਕੇ ਬਹੁਤ ਮੇਰੇ ਧਰੂ ਪਈ ਇੱਕ ਹਿਸਾਬ ਦੀ ਕਾਲਜੇ 'ਚ ਕਿ ਇਸ ਪਿੰਡ ਤੋਂ ਜਿਹੜਾ ਸਾਡਾ ਖਾਲਸਾ ਰਾਜ ਸੀ ਉਹ ਹਥਿਆਇਆ ਗਿਆ ਗੋਰਿਆਂ ਵੱਲੋਂ।
ਐਸੇ ਪਿੰਡ ਵਿੱਚ ਅਠਾਰਾਂ ਸੌ ਉਣੰਜਾ ਦੇ ਆਜ ਕੋਲ ਕੋਲ ਆਖਰੀ ਸਿੱਖ ਖਾਲਸਾ ਜਿਹੜੀ ਸੀ ਲੜਾਈ ਹੋਈ ਉਹਨਾਂ ਦੇ ਅੰਗਰੇਜ਼ਾਂ ਦੇ ਨਾਲ, ਤੇ ਅੰਗਰੇਜ਼ਾਂ ਨੇ ਇਸ ਜਗ੍ਹਾ ਤੇ ਪੰਜਾਬ ਨੂੰ ਹਥਿਆਇਆ ਔਰ ਇੱਥੇ ਆਪਣੀ ਇੱਕ ਬਰਤਰੀ ਵਹਾਨ ਵਾਸਤੇ ਉਹਨਾਂ ਨੇ ਜਿਹੜੀ ਸਭ ਤੋਂ ਘਟੀਆ ਹਰਕਤ ਕੀਤੀ।
ਨਿੰਜਾ ਦੇ ਵਿੱਚ। ਤੇ ਕੁਛ ਜਦੋਂ ਉਹਨਾਂ ਨੇ ਹਥਿਆਇਆ ਸੀ, ਬ੍ਰਿਟਿਸ਼ ਰਾਜ ਨੇ ਸਿੱਖ ਰਾਜ ਹਥਿਆਇਆ ਸੀ, ਉਸ ਤੋਂ ਬਾਅਦ ਉਹਨਾਂ ਨੇ ਇੱਥੇ ਕਾਫੀ ਕੁਛ ਆਪਣਾ ਡਿਵੈਲਪਮੈਂਟ ਕੀਤੀ, ਕਾਫੀ ਇਸ ਤਰ੍ਹਾਂ ਦੇ ਜਿਹੜੀਆਂ ਬਿਲਡਿੰਗਸ ਬਣਾਈਆਂ, ਆਪਣੇ ਹੈੱਡਕੁਆਟਰ ਬਣਾਏ, ਜੋ ਅੱਜ ਵੀ ਇਸ ਪਿੰਡ ਦੇ ਵਿੱਚ ਉਸ ਦੌਰ ਦੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਇਸ ਟਾਈਮ ਆਪਾਂ ਲਾਹੌਰ ਤੋਂ ਕਸੂਰ ਜਾਂਦੇ ਰਾਹ ਦੇ ਉੱਪਰ ਖੜੇ ਹਾਂ ਤੇ ਉਸ ਪਿੰਡ ਦੇ ਵਿੱਚ ਖੜੇ ਹਾਂ ਜਿੱਥੋਂ ਸਿੱਖ ਰਾਜ ਗੋਰਿਆਂ ਦੇ ਵੱਲੋਂ ਹਥਿਆਇਆ ਗਿਆ ਸੀ, ਜਿੱਥੇ ਆਖਰੀ ਜੰਗ ਹੋਈ ਸੀ, ਜਿਸ ਪਿੰਡ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਜੀ ਤੋਂ ਅਫੀਸ਼ੀਅਲੀ ਸਾਈਨ ਕਰਵਾਏ ਗਏ ਸੀ ਗੋਰਿਆਂ ਦੇ ਵੱਲੋਂ ਕਿ ਇਹ ਰਾਜ ਹੁਣ ਸਾਨੂੰ ਦੇ ਦਿਓ, ਜਿਹੜੀ ਉਹਨਾਂ ਵੱਲੋਂ ਹਥਿਆਇਆ ਗਿਆ ਸੀ। ਉਸ ਪਿੰਡ ਦੇ ਵਿੱਚ ਖੜੇ ਆ ਤੇ ਆਪਣੇ ਨਾਲ ਆ ਸ਼ੋਹਿਬ ਭਾਜੀ, ਤੇ ਇਹ ਸਾਨੂੰ ਦਿਖਾ ਰਹੇ ਨੇ। ਬਹੁਤ ਹਿਸਟਰੀ ਤੇ ਸਰਚ ਕਰਦੇ ਨੇ ਆਪਣੀ ਸਿੱਖ ਹਿਸਟਰੀ ਤੇ, ਤੇ ਇਸ ਪਿੰਡ ਦੇ ਵਿੱਚ ਕੁਝ ਨਿਸ਼ਾਨੀਆਂ ਬਚੀਆਂ ਹੋਈਆਂ ਨੇ ਉਸ ਦੌਰ ਦੀਆਂ, ਖਾਲਸਾ ਰਾਜ ਦੇ ਦੌਰ ਦੀਆਂ, ਸਿੱਖ ਰਾਜ ਦੀਆਂ। ਆਓ ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੇ ਇੱਥੋਂ ਜਿਹੜਾ ਲਾਹੌਰ ਆ, ਕਿੰਨਾ ਭਾਈ? ਛੱਬੀ ਕਿਲੋ, ਇਹ ਛੱਤੀ ਕਿਲੋਮੀਟਰ ਲਾਹੌਰ ਆ।
ਛੱਤੀ ਛੱਤੀ।
ਇਸ ਤਰਫ ਨੂੰ ਲਾਹੌਰ ਜਾਂਦਾ ਇਹ ਰਾਹ ਤੇ ਇਸ ਤਰਫ ਨੂੰ ਜਾਂਦਾ ਕਸੂਰ ਨੂੰ। ਇਹ ਕਸੂਰ ਤੇ ਲਾਹੌਰ ਦੇ ਗੱਭ ਜੇ ਚ ਇਹ ਪੈ ਜਾਂਦੀ ਹੈ ਇਹ ਜਗ੍ਹਾ, ਇਹ ਪਿੰਡ। ਆਓ ਹੁਣ ਜਾਣਦੇ ਆ ਭਾਜੀ ਤੋਂ।
ਹਾਂਜੀ, ਇਹ ਜੀ ਅਸੀਂ ਜਿਸ ਟਾਈਮ ਜਗ੍ਹਾ ਤੇ ਖੜੇ ਹਾਂ, ਇਸ ਦਾ ਨਾਮ ਹੈ ਇਤਿਹਾਸ ਵਿੱਚ ਆਂਦਾ ਲਲਿਆਣੀ।
ਲਲਿਆਣੀ,
ਲਲਿਆਣੀ ਪਿੰਡ 'ਚ ਖੜੇ ਆ, ਲੇਕਿਨ ਇਸ ਦਾ ਨਾਂ ਹੁਣ ਬਦਲ ਕੇ ਮੁਸਤਫਾਬਾਦ ਰੱਖ ਦਿੱਤਾ ਗਿਆ ਹੈ, ਲੇਕਿਨ ਲੋਕ ਹਜੇ ਵੀ ਇਸ ਨੂੰ ਲਲਿਆਣੀ ਹੀ ਬੁਲਾਉਂਦੇ ਨੇ ਤੇ ਲਲਿਆਣੀ ਹੀ ਇਹ, ਅ, ਬੋਲਿਆ ਜਾਂਦਾ ਹੈ।
ਠੀਕ ਜੀ,
ਐਸੇ ਪਿੰਡ ਵਿੱਚ ਅਠਾਰਾਂ ਸੌ ਉਣੰਜਾ ਦੇ ਨਿੰਜਾ ਦੇ ਵਿੱਚ।
ਨਿੰਜਾ ਦੇ ਵਿੱਚ।
ਆਜ ਕੋਲ ਕੋਲ ਆਖਰੀ ਸਿੱਖ ਖਾਲਸਾ ਜਿਹੜੀ ਸੀ ਲੜਾਈ ਹੋਈ ਉਹਨਾਂ ਦੇ ਅੰਗਰੇਜ਼ਾਂ ਦੇ ਨਾਲ, ਤੇ ਅੰਗਰੇਜ਼ਾਂ ਨੇ ਇਸ ਜਗ੍ਹਾ ਤੇ ਪੰਜਾਬ ਨੂੰ ਹਥਿਆਇਆ ਔਰ ਇੱਥੇ ਆਪਣੀ ਇੱਕ ਬਰਤਰੀ ਵਹਾਨ ਵਾਸਤੇ ਉਹਨਾਂ ਨੇ ਜਿਹੜੀ ਸਭ ਤੋਂ ਘਟੀਆ ਹਰਕਤ ਕੀਤੀ ਕਿ ਇੱਕ ਛੋਟੇ ਜਿਹੇ ਬੱਚੇ ਕੋਲੋਂ, ਜਿਸ ਟਾਈਮ ਦਲੀਪ ਸਿੰਘ ਉਸ ਟਾਈਮ ਬੱਚੇ ਸਨ, ਉਹਨਾਂ ਦੇ ਕੋਲੋਂ ਬਕਾਇਦਾ ਸਟੇਜ ਜਾ ਕੇ ਤੇ ਸਾਈਨ ਕਰਵਾਏ ਗਏ ਕਿ ਜੀ ਪੰਜਾਬ ਅੱਜ ਤੋਂ ਬਾਅਦ ਸਾਡੇ ਹੱਥ ਵਿੱਚ ਹੈ। ਤੇ ਹਾਂਜੀ,
ਆਓ ਚੱਲਦੇ ਆ ਨਾਲ ਨਾਲ, ਫਿਰ ਬਾਕੀ ਇਤਿਹਾਸ ਦੀ ਵੀ ਸਾਂਝ ਪਾਉਂਦੇ ਆ ਤੁਹਾਡੇ ਨਾਲ। ਸਿੱਖ ਦੌਰ ਦੀਆਂ ਕੁਝ ਇੱਥੇ ਨਿਸ਼ਾਨੀਆਂ ਨੇ, ਤੁਹਾਨੂੰ ਉਹ ਵੀ ਦਿਖਾਈਏ। ਤੇ ਇਹਨਾਂ ਤੋਂ ਆਪਾਂ ਪਰਮਿਸ਼ਨ ਲਈ ਆ ਤੇ ਇਹ ਸਾਨੂੰ ਦਿਖਾਉਣਗੇ। ਬਹੁਤ ਧੰਨਵਾਦ ਜੀ ਤੁਹਾਡਾ।
हाँ जी, हाँ जी।
ਠੀਕ ਠਾਕ ਹੋ ਜੀ? ਕੀ ਨਾਮ ਹੈ ਜੀ?
रिजवान भाई फौजी साहब फौज में रहे हैं।
ਠੀਕ ਹੈ ਜੀ। ਅੱਛਾ, ਫੌਜ ਮੇਰੇ।
हाँ जी।
ਠੀਕ ਹੈ ਜੀ। ਆਓ ਜੀ, ਦਿਖਾਓ ਸਾਨੂੰ ਸਿੱਖ ਰਾਜ।
ये चार सौ साल पुराना विरसा है शेरशाह सूरी का।
ਠੀਕ ਹੈ ਜੀ।
हाँ जी, बोलो।
ਅੱਛਾ ਜੀ, ਚਲੋ।
हाँ।
इसमें बड़े राज हैं,
ਤੇ ਇਹ ਲਾ ਲਾ ਲਓ, ਇਹ ਚ ਆਵਾਜ਼ ਆ ਜਾਏਗੀ।
इसमें बड़े राज हैं।
ਠੀਕ ਹੈ ਜੀ।
हाँ जी
ਤੇ ਇਹ ਤੁਸੀਂ ਦੇਖ ਸਕਦੇ ਹੋ, ਉਸੇ ਦੌਰ ਦੀਆਂ ਨਿਸ਼ਾਨੀਆਂ ਕੁਝ ਬਚੀਆਂ ਹੋਈਆਂ ਨੇ ਖਾਲਸਾ ਦੌਰ ਦੀਆਂ।
हाँ जी
ਇਹ ਨਾਨਕਸ਼ਾਹੀ ਇੱਟ ਦੇ ਨਾਲ ਬਣੀਆਂ ਹੋਈਆਂ ਉਸ ਦੌਰ ਦੀਆਂ।
हाँ
ਤੇ ਇਹ ਇੱਕ
ਚਲੋ, ਇਹ ਮੇਲਾ ਲੱਗਾ ਉਹ ਜਾ ਕੇ ਕੂੜਾ ਚੁੱਕੋ, ਅੰਦਰ ਨਹੀਂ ਆਉਣਾ, ਇੱਥੋਂ ਅਗਾਂਹ ਨਹੀਂ ਆਉਣਾ, ਫੌਜੀ ਬੈਠੇ ਜੇ।
ਆਜੋ ਆਜੋ
ਆਹੋ,
ਆ ਜਾਓ।
ਆਜੋ।
ਤੇ ਇਹ ਤੁਹਾਨੂੰ ਹੁਣ ਦਿਖਾਉਂਦੇ ਆ, ਇਹ ਕਿਲੇ ਟਾਈਪ ਆ। ਇਹ ਕੀ ਸੀ ਜੀ ਬੇਸਿਕ?
ਇਹ ਜਨਾਬ ਜੀ, ਇਹ ਦੱਸੋ ਜੀ ਹਾਜੀ ਸਾਹਿਬ।
ਇਹ ਨਾ ਸ਼ਾਹ ਸੂਰੀ ਦੇ ਦੌਰ ਦੀ ਬਣੀ ਹੈ। ਇਹ ਮਿਲਟਰੀ ਦਾ ਸਿਸਟਮ ਹੈ ਸਾਰਾ ਗਵਰਨਮੈਂਟ ਦਾ।
ਹਾਂ
ਸ਼ਾਹ ਸੂਰੀ ਦੌਰ ਤੇ ਜਦੋਂ ਘੋੜੇ ਆਉਂਦੇ ਸੀ ਨਾ,
ਠੀਕ ਹੈ ਜੀ।
ਹਾਂਜੀ
ਉਦੋਂ ਕਸੂਰ ਤੋਂ ਤੁਰਦੇ ਸੀ ਪੰਦਰਾਂ ਸੋਲਾਂ ਕਿਲੋਮੀਟਰ ਤੇ ਰਾਤ ਪੈ ਜਾਂਦੀ ਸੀ।
ਜੀ।
ਉਸ ਤੋਂ ਬਾਅਦ ਉਹ ਇੱਥੇ ਜਿਹੜਾ ਰਾਤ ਗੁਜ਼ਾਰਦੇ ਸੀ, ਰਾਤ ਰਹਿੰਦੇ ਸੀ।
ਡਾਕ ਆਂਦੀ, ਡਾਕ।
ਉਸ ਤੋਂ ਬਾਅਦ ਜਦੋਂ ਸਵੇਰ ਦਿਨ ਚੜ੍ਹਦਾ ਸੀ ਤਾਂ ਫਿਰ ਤੁਰ ਪੈਂਦੇ ਸੀ।
ਹਾਂ ਹਾਂਜੀ
ਇਹ ਆਰਾਮਗਾਹ ਬਣਾਈ ਸੀ ਉਹਨਾਂ।
ਤੇ ਕੋਈ ਖਾ ਠੀਕ ਹੈ ਜੀ। ਤੇ ਇਹ ਇਹਦੇ ਨਾਲ ਸਿੱਖ ਇਤਿਹਾਸ ਜੁੜਿਆ ਕੋਈ ਸਿੱਖਾਂ ਦਾ?
ਇਹ ਸੀ
ਖਾਲਸਾ ਰਾਜ ਹੀ ਸਿੱਖ ਦੌਰੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ।
ਹਾਂਜੀ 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 ਤੁਹਾਡਾ ਰਾਜ ਰਿਹਾ ਹੈ ਜੀ।
ਆ ਇਹ ਰੋਡ ਚੱਲਦਾ ਸੀ ਨਾ, ਇਹ ਰੋਡ ਦੇ ਨਾਲ ਸੀ ਇਹ ਜਿਹੜਾ ਸਿਸਟਮ ਸਾਰਾ।
ਹਾਂਜੀ, ਇੱਥੇ ਕੂਆਂ ਵੀ ਸੀ, ਬੋਹੜ ਵੀ ਸੀ, ਘੋੜੇ ਆਰਾਮ ਕਰਦੇ ਸੀ ਇੱਥੇ।
ਜੀ। ਠੀਕ ਹੈ।
ਹਾਂ, ਇਸ
ਕਦੇ ਖਾਲਸਾ ਰਾਜ ਦੀਆਂ ਫੌਜਾਂ ਆਣ ਕੇ
ਹਾਂਜੀ, ਜ਼ਿਲ੍ਹਾ
ਆ
ਇੱਥੇ ਰਿਹਾ।
ਕਸੂਰ ਤੋਂ ਤੁਰਦੇ ਸੀ ਘੋੜੇ, ਇੱਥੇ ਡਾਕ ਲਾ ਕੇ ਖਲੋ ਜਾਂਦੇ, ਅੱਗੇ ਹੋਰ ਘੋੜੇ ਚਲੇ ਜਾਂਦੇ।
ਆ ਹਾਂ, ਜ਼ਿਲ੍ਹਾ ਸਿਰਾ ਸਿੱਧਾ ਇੰਡੀਆ ਨੂੰ ਜਾਂਦਾ, ਇੰਡੀਆ ਚੋਂ ਸਿੱਧਾ ਫਿਰੋਜ਼ਪੁਰ ਰੋਡ ਚੱਲਦਾ ਨਾ ਸਾਰਾ।
ਹਾਂਜੀ,
ਠੀਕ ਹੈ ਜੀ।
ਆ
ਕਿਉਂਕਿ ਉਦੋਂ ਘੋੜੇ ਹੀ ਚੱਲਦੇ ਸੀ।
ਜੀ ਜੀ ਜੀ।
ਹਾਂ,
ਤੇ ਆਓ ਤੁਹਾਨੂੰ ਦਿਖਾਉਂਦੇ ਆ ਜੀ।
ਦੇਖੋ ਜਨਾਬ, ਪੂਰੀ ਵੀਡੀਓ ਬਣਾਉਣੀ ਹੈ ਪਾਕਿਸਤਾਨ ਦੀ ਬਣਾ ਦਿਓ।
ਇਹ ਕੁਛ।
ਇਹ ਜਨਾਬ ਇੱਥੋਂ ਸੀੜ੍ਹੀ ਚੜ੍ਹਦੀ ਸੀ ਸਿੱਧੀ।
ਹਾਂਜੀ
ਠੀਕ ਹੈ ਜੀ। ਇਹ
ਇਹ ਤਾਂ ਦੀਵਾਰਾਂ ਬਾਅਦ ਵਿੱਚ ਉੱਚੀਆਂ ਕੀਤੀਆਂ ਗਈਆਂ ਨੇ,
ਹਾਂ
ਜੀ।
ਉੱਚੀਆਂ ਕਰਕੇ ਤੇ ਫਿਰ ਜਿਹੜੀਆਂ ਛੱਤਾਂ ਨੀਵੀਆਂ ਹੋ ਗਈਆਂ, ਇਹ ਉੱਚੀਆਂ ਕਰਕੇ ਕੀਤੀਆਂ ਨੇ। ਇੱਥੋਂ ਸੀੜ੍ਹੀ ਚੜ੍ਹਦੀ ਸੀ, ਥੱਲੇ ਸਾਰੀ ਡਾਟ ਨਾਲ ਬਣੀ ਹੈ। ਇਹ ਜਿੰਨੀ ਸਾਰੀ ਬਿਲਡਿੰਗ ਪੁਰਾਣੀ ਬਣੀ ਹੈ, ਇਹ ਜਿਹੜਾ ਨਵਾਂ ਸਿਸਟਮ ਕੋਈ ਨਹੀਂਗਾ, ਇਹ ਸਾਰਾ ਪੁਰਾਣਾ ਬਣਿਆ ਹੈ। ਕਮਰਾ ਵੀ ਦਰਵਾਜ਼ਾ ਲੱਗਾ ਸੀ ਤੇ ਇਹ ਜਿਹੜਾ ਸਿਸਟਮ ਜਿਹੜਾ ਹੈ ਨਾ, ਫਿਰ ਦਰਵਾਜ਼ਾ ਤਾਂ ਡਿੱਗ ਪਿਆ ਹੈ ਤੇ ਇਹ ਮਿਸਾਲ ਗਏ ਲੱਗ ਗਈ
ਅੱਛਾ ਜੀ।
ਇਹ ਉਦੋਂ ਦੀਆਂ ਚਾਰ ਸੌ ਸਾਲ ਪੁਰਾਣੀ ਹੈਗੀ,
ਆ। ਇਹ ਪੁਰਾਣੀ ਛੱਤ ਹੀ ਹੈ।
ਇਹ ਇਹ ਜਿਹੜੀਆਂ ਸਾਰੀਆਂ ਸਤੀਰੀਆਂ ਚਾਰ ਸੌ ਸਾਲ ਪੁਰਾਣੀ।
ਚਾਰ ਸੌ ਸਾਲ ਪੁਰਾਣੀ।
ਹਾਂ ਜੀ, ਹੈ
ਹਾਂਜੀ, ਚਾਰ ਸੌ ਸਾਲ ਗਰੰਟੀ ਨਾਲ।
ਵਾਹ ਜੀ।
ਹਾਂ, ਚਾਰ ਸੌ ਸਾਲ ਪੁਰਾਣੀ ਹੈ।
ਅਸੀਂ ਹੋਰ ਚਾਰ ਸੌ ਸਾਲ ਕੱਢਣਾ ਇਹਨਾਂ।
ਵਾਹ,
ਬਿਲਕੁਲ ਜੀ, ਬਿਲਕੁਲ,
ਹਾਂਜੀ,
ਹਾਂ
ਬਹੁਤ ਵਧੀਆ ਹਾਲਤ ਦੇ ਵਿੱਚ। ਆਜੋ, ਉਧਰ ਵੀ ਆ, ਉਧਰ ਵੀ ਆਪਾਂ ਦੇਖਦੇ ਆ।
ਹਾਂ ਜੀ, ਹਾਂਜੀ।
ਤੇ
ਚੱਲ ਕੱਸ ਬਾਹਰ ਓਏ, ਤੇਰੇ ਆਉਂਦੇ ਆ ਤੇਰੇ ਹੋਟਲ ਦੀ।
ਇਹ ਵਾਸ਼ਰੂਮ ਜਿਹੜਾ ਸੀ, ਇਹ ਜਿਹੜੀ ਬਿਲਡਿੰਗ ਸੀ, ਇਹ ਦੁਬਾਰਾ ਜਿਹੜੀ ਤਮੀਰ ਕੀਤੀ ਗਈ।
ਜੀ। ਹਾਂ, ਥੱਲੇ ਇੱਟਾਂ ਉਹੀ ਨੇ ਨਾਨਕਸ਼ਾਹੀ, ਉੱਪਰ ਜਿਹੜੀਆਂ ਦੂਜੇ ਦੌਰ ਦੀਆਂ ਇੱਟਾਂ।
ਇਹ ਹਾਂ ਉਤਲੀ ਦੂਸਰੀ ਬਕਾਇਆ ਸਾਰਾ ਸਿਸਟਮ ਹੈ। ਇਹ ਸ਼ਟਰ ਸ਼ੁਟਰ ਲਾਇਆ ਸੀ, ਇੱਥੇ ਵੀ ਛੋਟਾ ਦਰਵਾਜ਼ਾ ਲੱਗਾ ਸੀ,
ਹਾਂਜੀ,
ਠੀਕ ਹੈ ਜੀ।
ਇੱਥੇ ਵੀ ਆਰਾਮਗਾਹ ਵਾਸਤੇ ਬਣਾਇਆ ਸੀ ਵੀ ਸੌਂਦੇ ਸੁੰਦੇ ਸੀ।
इधर जिम भी बना होता था, हम इधर जिम लगाते थे।
ਹਾਂ
ਅੱਛਾ, ਇੱਧਰ ਜਿਮ।
हाँ जी,
ਹਾਂ,
ਠੀਕ ਹੈ, ਸਹੀ ਹੈ ਜੀ।
हम जट हैं, बड़े तगड़े जट इधर के, संधू।
ਜੀ ਜੀ ਜੀ।
हाँ जी, ये मेरे मेरे चाचा जी।
ਤੇ ਤੁਸੀਂ, ਠੀਕ ਹੈ ਜੀ। ਤੇ ਤੁਸੀਂ ਸ਼ੁਰੂ ਤੋਂ ਇੱਥੇ ਹੋ ਜਾਂ?
ਹਾਂ,
ਨਹੀਂ ਨਹੀਂ, ਸ਼ੁਰੂ ਤੋਂ ਸ਼ੁਰੂ ਤੋਂ ਇੱਥੋਂ
ਮੈਨੂੰ ਮੈਂ ਬਚਪਨ ਮੈਂ ਅੱਖੀ ਇੱਥੇ ਖੋਲੀ ਹੈ।
ਅੱਛਾ ਅੱਛਾ।
ਹਾਂਜੀ,
ਨਹੀਂ, ਪਿਛੋਕੜ ਤੁਹਾਡਾ ਬਜ਼ੁਰਗ ਉਧਰੋਂ ਆਏ ਇੰਡੀਆ ਤੋਂ
ਸ਼ੁਰੂ ਤੋਂ ਹੀ ਇੱਥੋਂ ਰਹਿਣ ਵਾਲੇ, ਸਾਡੇ ਪਿਓ ਦਾਦੇ ਪੜਦਾਦੇ ਇੱਧਰੋਂ।
ਨਹੀਂ, ਮੈਂ ਘਰਿਆਲੇ ਤੋਂ ਆਇਆ, ਚਾਚਾ ਇੱਥੇ ਹੀ ਰਹਿੰਦਾ ਸੀ, ਚਾਚੇ ਨਾਲ ਕੋ ਆ ਗਏ।
ਜਾਂ ਇੱਥੇ ਦੇ? ਅੱਛਾ, ਘੜਿਆਲਾ। ਠੀਕ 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 ਜੀ।
ਹਾਂ,
ਤੇ
ਪੁਰਾਣਾ ਸਿਸਟਮ ਹੈ ਸਾਰਾ ਹੀ ਜਨਾਬ।
ਹੈਗਾ ਨਾ ਪਿੰਡ ਘਰਿਆਲਾ?
ਹਾਂ
ਹਾਂਜੀ ਹਾਂਜੀ, ਘੜਿਆਲਾ ਸੁਣਿਆ ਜੀ।
ਉਹ ਸਾਡਾ ਪਿੰਡ ਹੀ, ਬਾਬੇ ਦਾ ਦਰਬਾਰ ਵੀ ਹੈਗਾ ਜੀ।
ਠੀਕ ਹੈ ਜੀ, ਕੜਿਆ ਅੱਛਾ ਅੱਛਾ, ਘੜਿਆਲੇ ਵਾਲਿਓ ਸੁਣਦੇ ਹੋ,
ਤੇ ਮੈਂ ਉਹਦਾ ਚਾਚੇ ਕੋਲ ਹੀ ਰਹਿਣ
ਹਾਂਜੀ
ਇਹ ਤੁਹਾਡੇ ਪਿੰਡ ਤੋਂ ਇੱਥੇ ਆਏ ਨੇ।
ਦਿਆਂ। ਹਾਂ
ਹਾਂਜੀ
ਵਾਹ ਜੀ ਵਾਹ। ਆਓ ਚੱਲਦੇ ਹਾਂ। ਇਹ ਕੁਛ ਨਿਸ਼ਾਨੀਆਂ ਸਿੱਖ ਦੌਰ ਦੀਆਂ, ਸਿੱਖ ਰਾਜ ਦੇ
ਹਾਂਜੀ ਹਾਂਜੀ
ਹਾਂਜੀ,
ਦੌਰ ਦੀਆਂ ਇਸ ਤੇ ਜੋ ਅੱਜ ਵੀ ਇਸ ਪਿੰਡ ਦੇ ਵਿੱਚ ਮੌਜੂਦ ਆ
ਬਿਲਕੁਲ ਮੌਜੂਦ ਆ ਜੀ, ਮੌਜੂਦ। ਸ਼ਾਹ ਸੂਰੀ ਦੇ ਦੌਰ ਦੀਆਂ, ਸ਼ਾਹ ਸੂਰੀ ਦੇ ਦੌਰ ਦੀਆਂ ਚਾਰ ਸੌ ਸਾਢੇ ਚਾਰ ਸੌ ਸਾਲ ਪੁਰਾਣੀਆਂ ਜਿਹੜੀਆਂ ਨੇ ਨਾ, ਇਹ ਪੂਰੀ ਮਾਰਕੀਟ ਬਣੀ ਹੋਈ ਹੈ, ਦੁਕਾਨਾਂ ਵੀ ਬਣੀਆਂ ਸੀ,
ਜੀ। ਤੇ ਇੱਧਰ
ਹਾਂਜੀ, ਇਹ ਵੀ ਪੁਰਾਣੀ।
ਇਹ ਵੀ ਉਹੀ ਬਣੀਆਂ ਸੀ ਪੁਰਾਣੀਆਂ।
ਅੱਛਾ ਸਰ, ਹਾਂਜੀ
ਇਹ ਪੁਰਾਣੇ ਵੇਖਿਆ ਪਿੱਲਰ ਲੱਗੇ, ਉਹ ਅਗਲੀ ਸਾਈਡ ਤੇ ਵੀ ਲੱਗੇ ਆ, ਉੱਤੋਂ ਤੋੜ ਕੇ ਉੱਥੋਂ ਤੱਕ ਦੁਕਾਨਾਂ ਸੀ, ਤਿੰਨ ਇੱਧਰ ਨੇ ਤੇ
ਜੀ,
ਹਾਂ,
ਤਿੰਨ ਹੀ ਉੱਧਰ ਸੀ।
ਠੀਕ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਲੱਗਾ ਜੀ ਤੁਹਾਨੂੰ ਮਿਲ ਕੇ ਤੇ ਤੁਸੀਂ ਇਹ ਦਿਖਾਇਆ ਸਾਨੂੰ ਸਿੱਖ ਦੌਰ ਦਾ, ਸਿੱਖ ਰਾਜ ਦਾ ਜੀ।
ਹਾਂ, ਅੱਛਾ, ਸ਼ੁਕਰ ਤਾਬੇਦਾਰ।
ਧੰਨਵਾਦ ਜੀ।
ਹਾਂ।
ਇਹਨੂੰ ਐ ਵੀ ਲਾ ਦਿਓ।
ਠੀਕ,
ਉਹ ਜੀ ਆ ਗਿਆ ਪੁਰਾਣਾ ਗੇਟ ਆ ਆਪਣਾ, ਉਹ ਬਾਜ਼ਾਰ ਦਾ ਮੇਨ ਗੇਟ।
ਅੱਛਾ ਜੀ, ਠੀਕ ਹੈ ਜੀ। ਅੱਛਾ, ਉਹ ਪੁਰਾਣਾ ਹੀ ਆ ਉਸੇ ਦੌਰ ਦਾ।
ਹਾਂ, ਉਸੇ ਦੌਰ ਦਾ ਹੀ।
ਤੇ ਹੁਣ ਆਪਾਂ ਚੱਲੇ ਆਂ ਜੀ ਲਲਿਆਣੀ ਦੇ ਬਾਜ਼ਾਰਾਂ ਦੇ ਵਿੱਚ, ਤੇ ਬਾਜ਼ਾਰ ਤੁਹਾਨੂੰ ਦਿਖਾਉਂਦੇ ਆ ਕਿਹੋ ਜਿਹੇ ਬਾਜ਼ਾਰ ਆ। ਤੇ ਇੱਥੇ ਕਾਫੀ ਨਿਸ਼ਾਨੀਆਂ ਬਚੀਆਂ ਹੋਈਆਂ ਨੇ ਸਿੱਖ ਦੌਰ ਦੀਆਂ, ਖਾਲਸਾ ਰਾਜ ਦੇ ਦੌਰ ਦੀਆਂ। ਆਓ ਉਹਨਾਂ ਨੂੰ ਵੇਖਦੇ ਆ। ਇੱਥੇ ਪਤਾ ਲੱਗਾ ਇੱਕ ਬਾਜ਼ਾਰ ਦੇ ਵਿੱਚ ਪੁਰਾਣਾ ਮੰਦਿਰ ਵੀ ਆ। ਤੇ ਇੱਧਰ ਆ ਸਾਨੂੰ ਭਾਜੀ ਉਹਨੇ ਲਿਜਾ, ਠੀਕ ਹੈ ਜੀ, ਇਹ ਸਾਨੂੰ ਲਿਜਾ ਰਹੇ ਨੇ ਨਾਲ ਨਾਲ।
ਗੁਰਦੁਆਰਾ ਆ, ਗੁਰਦੁਆਰਾ ਆ।
ਤੇ ਇਹਨਾਂ ਨੂੰ ਪੁੱਛਿਆ ਕਿ ਸਾਨੂੰ ਜ਼ਰੂਰ ਵਿਜ਼ਿਟ ਕਰਵਾਓ। ਤੇ ਇੱਥੇ ਦੇ ਲੋਕ ਬੜੇ ਤੁਹਾਨੂੰ ਵਧੀਆ ਤਰੀਕੇ ਨਾਲ ਟਰੀਟ ਕਰਦੇ ਨੇ, ਨਾਲ ਜਾ ਕੇ ਤੁਹਾਨੂੰ ਦਿਖਾਉਂਦੇ ਨੇ। ਕੁਛ ਇਸ ਤਰ੍ਹਾਂ ਦਾ ਇੱਥੇ ਦਾ ਬਾਜ਼ਾਰ ਆ ਤੇ ਰੌਣਕਾਂ ਲੱਗੀਆਂ ਹੋਈਆਂ ਜੀ। ਤੇ ਇਸ ਸ਼ਹਿਰ ਦੇ ਵਿੱਚੋਂ
ਕੋਈ ਬੋਤਲ ਸ਼ੋਤਲ, ਕੋਈ ਪਾਣੀ ਸ਼ਾਣੀ, ਕੋਈ ਚਾय ਵਗੈਰਾ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਕਦੇ ਇਸ ਸ਼ਹਿਰ ਦੇ ਵਿੱਚੋਂ ਖਾਲਸਾ ਰਾਜ ਗੋਰਿਆਂ ਵੱਲੋਂ ਹਥਿਆਇਆ ਗਿਆ ਸੀ ਅਠਾਰਾਂ ਸੌ ਉਣੰਜਾ ਈਸਵੀ ਦੇ ਵਿੱਚ, ਉਹ ਵੀ ਮਹਾਰਾਜਾ ਦਲੀਪ ਸਿੰਘ ਜੀ ਤੋਂ, ਕਿਉਂਕਿ ਉਹਦੇ ਬਹੁਤ ਬੱਚੇ ਸਨ। ਅਫੀਸ਼ੀਅਲੀ ਉਹਨਾਂ ਤੋਂ ਸਾਈਨ ਕਰਵਾਏ ਗਏ ਇੱਕ ਬਕਾਇਦਾ ਆਪਣਾ ਇੱਕ ਰੱਖਣ ਦੇ ਲਈ ਕਿ ਸਾਡਾ ਸਾਡੇ ਕੋਲ ਸਾਈਨ ਨੇ ਬਕਾਇਦਾ ਉਹਦੇ, ਜਾਂ ਉਹਦੇ ਵੱਲੋਂ ਰਜਿਸਟਰੀ ਕਰਵਾਈ ਗਈ ਆ ਸਾਨੂੰ। ਸਾਰੀਆਂ ਪੁਰਾਣੀਆਂ ਇਮਾਰਤਾਂ।
ਹਾਂ।
ਤੇ ਇਹ ਆ ਜੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਖਾਲਸਾ ਦੌਰ ਦਾ ਗੇਟ, ਪੁਰਾਣਾ ਗੇਟ ਉਸੇ ਹੀ ਖਾਲਸਾ ਰਾਜ ਦੇ ਟਾਈਮ ਦਾ, ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਦਾ। ਤੇ ਆਪਾਂ ਉਹ ਚੱਲਦੇ ਹਾਂ ਤੇ ਇਹਦੇ ਬਾਹਰ ਕੁਛ ਇਸ ਤਰ੍ਹਾਂ ਦਾ ਬਾਜ਼ਾਰ ਲੱਗਾ ਹੋਇਆ। ਤੇ ਇਹ ਮੇਰੇ ਖਿਆਲ ਨਾਲ ਫਰੂਟ ਤੇ ਸਬਜ਼ੀ ਮੰਡੀ ਆ ਇਹਨਾਂ ਦੀ। ਆਓ ਚੱਲਦੇ ਹਾਂ ਬਾਜ਼ਾਰ ਦੇ ਵਿੱਚ ਤੇ ਜਾ ਕੇ ਦੇਖਦੇ ਹਾਂ ਜੀ। ਤੇ ਇਹ ਹੈ ਜੀ ਗੇਟ ਉਹ ਜਿਹੜਾ ਸਾਹਮਣੇ ਦੇਖਦੇ ਹੋ। ਆਓ ਚੱਲਦੇ ਹਾਂ ਇਸ ਬਾਜ਼ਾਰ ਦੇ ਵਿੱਚ।
ਆ ਜਾਓ, ਆ ਜਾਓ।
ਬਿਲਕੁਲ ਜੀ, ਇਹ ਉਹ ਬਾਜ਼ਾਰ ਹੈ ਜਿਹਦੇ ਵਿੱਚ ਕਦੀ ਖਾਲਸਾ ਫੌਜਾਂ ਆਉਂਦੀਆਂ ਜਾਂਦੀਆਂ ਸਨ ਤੇ ਬਾਜ਼ਾਰ 'ਚ ਇੰਟਰ ਹੁੰਦੀਆਂ ਸਨ। ਅੱਜ ਅਸੀਂ ਉਸੇ ਤਾਰੀਖੀ ਰਸਤੇ ਉੱਤੇ ਚੱਲ ਕੇ ਜਾ ਰਹੇ ਹਾਂ। ਅਸੀਂ ਵੀ ਉਹ ਫੀਲਿੰਗ ਕਰ ਰਹੇ ਹਾਂ ਕਿ ਉਸ ਟਾਈਮ ਕੀ ਅ, ਮਾਹੌਲ ਹੋਏਗਾ, ਕਿਸ ਤਰ੍ਹਾਂ ਦਾ ਨਿਜ਼ਾਮ ਹੋਏਗਾ।
ਕਦੇ ਇੱਥੇ ਖਾਲਸਾ ਦਰਬਾਰ ਲੱਗਦਾ ਹੋਊ, ਇਹਨਾਂ ਪਿੰਡਾਂ ਦੇ ਵਿੱਚ ਖਾਲਸਾ ਫੌਜ ਦੀਆਂ ਛਾਉਣੀਆਂ ਹੋਣਗੀਆਂ ਤੇ ਇਸ ਸੜਕਾਂ ਤੇ ਖਾਲਸਾ ਰਾਜ ਦੀਆਂ ਫੌਜਾਂ ਚੱਲਦੀਆਂ ਹੋਣਗੀਆਂ। ਤੇ ਅੱਜ ਇਸ
ਇਹ ਸਾਰਾ ਬਾਜ਼ਾਰ ਹੀ ਸੀ ਹੈਗਾ ਸੀ ਇਹਦਾ ਨਾਲ ਇਹਦਾ ਸਾਰਾ ਜਿਹੜਾ ਨਾ ਇਹਨਾਂ ਫਿਰ ਨਾਮ ਦੁਕਾਨਾਂ ਸ਼ਾਪਾਂ ਬਣਾ ਲਈਆਂ।
ਹੂੰ
ਤੇ ਕੁਛ ਇਹੋ ਜਿਹੇ ਇੱਥੇ ਦਾ ਆਲਾ ਦੁਆਲਾ ਤੇ ਇਹੋ ਜਿਹੇ ਬਾਜ਼ਾਰ ਨੇ ਜੀ।
ਇਹ ਦੇਖੋ ਜੀ, ਬੜਾ ਤਾਰੀਖੀ ਸ਼ਹਿਰ ਹੈ। ਇਹ ਉਹ ਸ਼ਹਿਰ ਹੈ ਕਿ ਜਿਹਨੇ ਖਾਲਸਾ ਦਾ ਅਰੂਜ ਵੀ ਵੇਖਿਆ ਤੇ ਬਾਅਦ ਚ ਅੰਗਰੇਜ਼ਾਂ ਦੀ ਚਲਾਕੀ ਵੀ ਵੇਖੀ।
ਕਮੇਟੀ ਘਰ ਆ, ਇਹ ਪੁਰਾਣਾ ਪਹਿਲੇ ਦੌਰ ਦਾ ਹੀ ਆ।
ਅੱਛਾ, ਕਮੇਟੀ, ਇਹ ਕਮੇਟੀ ਘਰ ਆ। ਕੁਛ ਇਹ ਗੋਰਿਆਂ ਦੇ ਦੌਰ ਦਾ ਲੱਗ ਰਿਹਾ, ਕਿਉਂਕਿ ਥੱਲੇ ਸ਼ਾਇਦ ਨਹੀਂ, ਗੋਰਿਆਂ ਦੇ ਟਾਈਮ ਦਾ, ਬ੍ਰਿਟਿਸ਼ ਦੌਰ ਦਾ ਇਹ ਆ।
ਇਧਰੋਂ
ਇਹ ਜਿਹੜਾ ਬਣਿਆ ਕਮੇਟੀ ਘਰ, ਇਹ ਬ੍ਰਿਟਿਸ਼ ਦੌਰ ਦਾ, ਕਿਉਂਕਿ ਵੱਡੀ ਇੱਟ ਦੇ ਨਾਲ ਇੱਥੇ ਕੰਮ ਹੋਇਆ।
ਹਾਂਜੀ,
ਅੰਦਰ ਲੱਗੇ ਹੋਏ ਆ, ਪਰ ਅੰਦਰ ਆਪਾਂ ਨਹੀਂ ਜਾਵਾਂਗੇ।
ਆ ਜਾਓ। ਆਹ ਪੁਰਾਣੀ ਇਮਾਰਤ ਆ।
ਇਹ ਵੀ ਇਮਾਰਤ ਜਿਹੜੀ ਬ੍ਰਿਟਿਸ਼ ਦੌਰ ਦੀ ਆ।
ਲੋਕ ਬੜੇ ਖੁਸ਼ ਹੋ ਰਹੇ ਨੇ ਜੀ ਦੇਖ ਕੇ। ਬੜੇ ਅੱਛੇ ਲੋਕ ਨੇ, ਬੜਾ ਕੋਆਪਰੇਸ਼ਨ ਕਰ ਰਹੇ ਨੇ ਨਾਲ ਨਾਲ। ਇਲਾਕੇ ਦੇ ਲੋਕ ਤੁਹਾਨੂੰ ਨਾਲ ਹੋ ਕੇ ਹਰ ਚੀਜ਼ ਦਿਖਾ ਰਹੇ ਨੇ। ਤੇ ਹੁਣ ਅਸੀਂ ਦੇਖ ਰਹੇ ਹਾਂ, ਉਹਨਾਂ ਗਲੀਆਂ ਦੇ ਵਿੱਚੋਂ ਗੁਜ਼ਰ ਕੇ ਜਾ ਰਹੇ ਹਾਂ ਤੇ
ਵਾਹ ਕਮਾਲ ਬਾਜ਼ਾਰ ਆ ਬਈ, ਵਾਹ ਕਮਾਲ। ਸਾਰਾ ਇਹ ਇੱਕ ਹਿਸਾਬ ਦਾ ਆਪਾਂ ਇਦਾਂ ਕਹਿ ਸਕਦੇ ਅੰਦਰੂਨ ਬਾਜ਼ਾਰ ਆ, ਪੁਰਾਣਾ ਬਾਜ਼ਾਰ। ਇਸ ਜਗ੍ਹਾ ਤੇ ਜਿੱਥੇ ਆਪਾਂ ਘੁੰਮ ਰਹੇ ਆ ਸਾਰਾ
ਇਹਨਾਂ ਨੇ ਹੁਣ ਤੇ ਇਦਾਂ ਕਰਤਾ ਆ ਕਿ ਇਹਨਾਂ ਨੇ ਪਲਸਤਰ ਕਰ ਦਿੱਤੇ ਆ ਕਿ ਜਿਹੜਾ ਨਾ ਬਾਹਰੋਂ ਕੋਈ ਇਸ ਤਰ੍ਹਾਂ ਦੀ ਕੋਈ ਟਾਇਲ ਇੱਟ ਨਜ਼ਰ ਨਾ ਆਇਆ।
ਜੀ। ਹਾਂਜੀ, ਥੋੜਾ ਨਵੇਂ ਦੌਰ ਦਾ ਬਣਾ ਦਿੱਤਾ ਥੋੜਾ ਥੋੜਾ ਨਾ। ਤੇ ਹੁਣ ਆਪਾਂ ਬਾਜ਼ਾਰ ਦੇ ਵਿੱਚੋਂ ਲੰਘ ਕੇ ਤੇ ਇੱਥੇ ਇੱਕ ਹਵੇਲੀ ਆ ਆਨੰਦ ਸਿੰਘ ਦੀ, ਪੁਰਾਣੀ ਹਵੇਲੀ ਖਾਲਸਾ ਰਾਜ ਦੇ, ਖਾਲਸਾ ਉਸ ਦੌਰ ਦੀ, ਸਿੱਖ ਰਾਜ ਦੀ, ਜੋ ਅੱਜ ਵੀ ਮੌਜੂਦ ਆ, ਉਹਦੇ ਕਾਫੀ ਠੀਕ ਹਾਲਤ ਦੇ ਵਿੱਚ ਆ। ਤੇ ਇਹ ਸਾਹਮਣੇ ਜਿਹੜੀ ਸਾਡੇ ਦੇਖ ਰਹੇ ਹੋ ਤੁਸੀਂ, ਇਹ ਉਹ ਹਵੇਲੀ ਆ। ਤੇ ਉਸੇ ਤਰ੍ਹਾਂ ਇਹਨਾਂ ਦੇ ਦਰਵਾਜ਼ੇ ਆ ਵਿੱਚ ਨਵੀਂ ਇੱਟ ਲਾਈ ਗਈ ਆ, ਪਰ ਪੁਰਾਣੀ ਜਿਹੜੀ ਨਾਨਕਸ਼ਾਹੀ ਇੱਟ ਲੱਗੀ ਹੋਈ ਆ ਉਹਦਾ ਹੀ ਕੰਮ ਹੋਇਆ। ਤੇ ਕੁਛ ਆਓ ਇਧਰੋਂ ਵੀ ਤੁਹਾਨੂੰ ਅੰਦਰੋਂ ਵੀ ਦਿਖਾ ਦਈਏ। ਇਸ ਤਰ੍ਹਾਂ ਢਹਿ ਢੇਰੀ ਵੀ ਹੋ ਚੁੱਕੀ ਆ, ਠੀਕ ਜੀ। ਤੇ ਕੁਛ ਉਹਦੇ ਪੁਰਾਣੇ ਜਿਹੜੇ ਹੈ ਨੇ ਇਸ ਤਰ੍ਹਾਂ। ਇੱਧਰ ਥੋੜਾ ਜਿਹਾ ਅੰਦਰ ਜਾ ਕੇ ਵੀ ਤੁਹਾਨੂੰ ਦਿਖਾ ਦਈਏ। ਓਏ ਹੋਏ, ਓ ਵਾਹ ਜੀ ਵਾਹ।
ਪੁਰਾਣੇ ਦਰਵਾਜ਼ੇ ਸਾਰੇ।
ਤੇ ਇਹ ਦੇਖੋ, ਤੇ ਆਰਾਮ ਨਾਲ, ਆਰਾਮ ਨਾਲ, ਕੋਈ ਨਹੀਂ ਜੀ।
ਆਰਾਮ ਸੇ।
ਤੇ ਉਸੇ ਤਰ੍ਹਾਂ ਪੁਰਾਣੀਆਂ ਹੀ ਛੱਤਾਂ, ਉਹੀ ਦਰਵਾਜ਼ਾ ਪੁਰਾਣਾ, ਤੇ ਕੁਛ ਇਸ ਤਰ੍ਹਾਂ ਹੁਣ ਇਹਦੇ ਹਾਲਾਤ ਨੇ ਇਸ ਹਵੇਲੀ ਦੇ। ਬਾਹਰੋਂ ਤੇ ਠੀਕ ਠਾਕ ਲੱਗ ਰਹੀ ਸੀ, ਅੰਦਰੋਂ ਕੁਛ ਇਹਦੇ ਹਾਲਾਤ ਇਦਾਂ ਹੀ। ਆਓ ਹੁਣ ਦੂਸਰੀ ਸਾਈਡ ਤੋਂ ਅੰਦਰ ਚੱਲਦੇ ਆਂ ਜੀ।
ਆ ਜਾਓ, ਆ ਜਾਓ ਜੀ, ਆ ਜਾਓ,
ਧਿਆਨ ਨਾਲ ਜੀ, ਧਿਆਨ ਨਾਲ। ਓ ਵਾਹਿਗੁਰੂ। ਓਕੇ।
ਆ ਜਾਓ ਜੀ, ਆ ਜਾਓ।
ਇਹ ਆਨੰਦ ਸਿੰਘ ਦੀ ਹਵੇਲੀ ਹੈ ਜੀ, ਤੇ ਜਿਨ੍ਹਾਂ ਦੀ ਅੱਜ ਵੀ ਅੰਸ਼ ਵੰਸ਼, ਹਾਂ, ਅੱਜ ਵੀ ਅੰਸ਼ ਵੰਸ਼ ਉਹ ਆਉਂਦੇ ਨੇ, ਦੱਸ ਰਹੇ ਸੀ ਕਿ ਉਹ ਆਏ ਸੀ ਪਹਿਲਾਂ।
ਦਰਵਾਜ਼ਾ ਬਾਹਰ ਥੱਲੇ ਦੱਬਿਆ ਗਿਆ ਆ।
ਆਓ ਜੀ, ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ ਹਵੇਲੀ ਕਿਸ ਹਾਲਤ ਦੇ ਵਿੱਚ ਆ।
ਆ ਜਾਓ।
ਵਾਹ ਜੀ, ਇਹ ਸਾਰੀ ਪੁਰਾਣੇ ਦੌਰ ਦੀ ਹੈ ਜੀ।
ਹਾਂਜੀ, ਇਹ ਨਾ ਸਾਰੇ ਭਰਾ ਇਹ ਚੀਜ਼
ਪਿੱਛੋਂ ਕਮਰੇ ਇੱਧਰ ਦੀ ਆਉਣ।
ਅੱਛਾ ਜੀ,
ਇਹ ਦੇਖੋ ਪੁਰਾਣੇ ਸਾਰੇ ਕਮਰੇ ਉਸ ਦੌਰ ਦੇ, ਡਿਜ਼ਾਈਨ ਉਹੀ ਪੁਰਾਣੀਆਂ ਸਿੱਖ ਆਰਚਾਂ ਸਟਰਕਚਰ ਦੀਆਂ।
ਸਿੱਖ ਆਰਕੀਟੈਕਟ ਉਸੇ ਹੀ ਹਿਸਾਬ ਨਾਲ ਬਣਾਇਆ ਹੋਇਆ ਸਿੱਖ ਦੌਰ ਦਾ।
ਇਹ
ਤੇ ਇੱਧਰ ਅੱਜ ਹਵੇਲੀ ਬਣਾਈ ਹੋਈ ਹੈ ਇਹਨਾਂ ਮੱਝਾਂ ਦੀ। ਤੇ ਆਹ ਦੇਖੋ ਜੀ, ਇਸ ਤਰਫ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਸਾਹਮਣੇ ਬਣਿਆ ਹੋਇਆ ਨਾਨਕਸ਼ਾਹੀ ਇੱਟ ਅੱਜ ਵੀ ਲੱਗੀ ਹੋਈ ਆ ਕੁਛ ਇਸ ਤਰ੍ਹਾਂ ਦੇ। ਉਹ ਪਿੱਛੇ ਬੈਕ ਦੇਖ ਸਕਦੇ ਹੋ, ਕਿੱਡੀ ਵੱਡੀ ਹਵੇਲੀ ਸੀ, ਕਿੱਡੀ ਉੱਚੀ ਹਵੇਲੀ ਸੀ ਕਿ ਸਮੇਂ ਦੇ ਨਾਲ ਇਹ ਢਹਿ ਢੇਰੀ ਹੋ ਗਈ ਆ, ਪਰ ਇਹਦੇ ਸਾਰੇ ਸਬੂਤ ਨਿਸ਼ਾਨੀਆਂ ਅੱਜ ਵੀ ਮੌਜੂਦ ਨੇ।
ਇਦਾਂ ਹੀ ਆ।
ਤੇ ਜਦੋਂ ਆਪਾਂ ਤਵਾਰੀਖ ਫੋਲਦੇ ਹਾਂ, ਤਵਾਰੀਖ ਦੇਖਦੇ ਹਾਂ, ਇਤਿਹਾਸ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਇਸ ਤਰ੍ਹਾਂ ਦਾ ਬਹੁਤ ਕੁਛ ਸਾਨੂੰ ਪਾਕਿਸਤਾਨ ਦੇ ਪਿੰਡਾਂ ਦੇ ਵਿੱਚ ਆਮ ਹੀ ਮਿਲ ਜਾਂਦਾ। ਤੇ ਆਪਾਂ ਆਏ ਸੀ ਇਸ ਜਗ੍ਹਾ ਤੇ, ਤੁਹਾਨੂੰ ਦੱਸਿਆ ਕਿ ਮਹਾਰਾਜਾ ਮਹਾਰਾਜਾ ਦਲੀਪ ਸਿੰਘ ਜੀ ਤੋਂ ਸਾਈਨ ਕਰਵਾਏ ਗਏ, ਹਥਿਆਇਆ ਗਿਆ ਸੀ ਗੋਰਿਆਂ ਦੇ ਵੱਲੋਂ ਸਿੱਖ ਰਾਜ ਨੂੰ ਇਸ ਪਿੰਡ ਦੇ ਵਿੱਚ।
ਉਹ ਚਲੋ
ਇਹ ਹੈ ਜੀ ਉਹ ਪਿੰਡ।
ਇਧਰੋਂ ਚਲੀਏ।
ਤੇ ਇਹ ਹਵੇਲੀ ਦਾ ਕੁਛ ਇਹ ਨਕਸ਼ਾ ਜਾਂ ਇਹ ਪੁਰਾਣਾ ਆਪਾਂ ਕਹਿ ਸਕਦੇ ਬਚਿਆ ਹੋਇਆ। ਭਾਈ ਸਾਹਿਬ ਕਹਿੰਦੇ ਕਿ ਤੁਸੀਂ ਅੰਦਰੋਂ ਵੀ ਦੇਖੋ। ਮੈਂ ਕਿਹਾ ਤੁਹਾਡੀ ਫੈਮਿਲੀ ਹੋਏਗੀ, ਆਪਾਂ ਨੂੰ ਚੰਗਾ ਨਹੀਂ ਲੱਗੇਗਾ, ਪਰ ਫਿਰ ਵੀ ਉਹਨਾਂ ਨੇ ਸੱਦਿਆ। ਆ ਵੇਖੋ ਜੀ, ਉੱਪਰ ਲੈਂਟਰ ਨਵਾਂ ਵਾ, ਕੰਧਾਂ ਤੇ ਨਾਨਕਸ਼ਾਹੀ ਇੱਟ ਆ ਉਸੇ ਹੀ ਦੌਰ ਦੀ।
ਹਾਂਜੀ,
ਤੇ ਤੁਸੀਂ ਉਹ ਦੇਖ ਸਕਦੇ ਹੋ ਗਿੱਠੀ ਤੋਂ ਨਾਨਕਸ਼ਾਹੀ ਇੱਟ। ਇਹ ਸਭ ਤੋਂ ਵੱਡੀ ਨਿਸ਼ਾਨੀ ਹੁੰਦੀ ਸਿੱਖ ਰਾਜ ਦੀ, ਸਿੱਖ ਦੌਰ ਦੀ। ਬਹੁਤ ਬਹੁਤ ਪਿਆਰ ਦਿੰਦੇ ਬਈ ਜੀ। ਹਾਂਜੀ,
ਸਾਰੇ ਪਹਿਲੇ ਦਿਨ ਤੁਹਾਨੂੰ ਤੇ ਪਲਸਤਰ ਹੋਇਆ। ਇਹ ਲੈਂਟਰ ਸ਼ੈਂਟਰ ਉੱਤੋਂ ਪਾਇਆ।
ਹਾਂ, ਸਿਰਫ ਉੱਪਰ ਲੈਂਟਰ ਪਾਇਆ, ਲੈਂਟਰ ਪਾਇਆ, ਬਾਕੀ ਹਵੇਲੀ ਇਹ ਪਹਿਲੇ ਟਾਈਮ ਦੀ ਆ ਉਸੇ ਤਰ੍ਹਾਂ।
ਹਾਂਜੀ।
ਆਹ ਦੇਖੋ ਖਿੜਕੀਆਂ ਵਗੈਰਾ ਉਹੀ ਦੌਰ ਦੀਆਂ ਲੱਗ ਰਹੀਆਂ। ਦੇਖੋ ਜੀ ਜਿਸ ਤਰ੍ਹਾਂ ਕੰਧਾਂ ਦੇ ਵਿੱਚ ਸੀ।
ਤੇ ਉਹੀ ਸਟਾਈਲ ਦੇ ਵਿੱਚ, ਉਹੀ ਡਿਜ਼ਾਈਨ ਦੇ ਵਿੱਚ ਇਹਨਾਂ ਨੇ ਥੋੜਾ ਠੀਕ ਕਰਵਾਇਆ ਉਹਨੂੰ ਹਾਲਤ, ਪਰ ਇੱਥੇ ਇਹ ਆਬਾਦ ਆ। ਬੜੀ ਖੁਸ਼ੀ ਹੁੰਦੀ ਆ। ਮੈਂ ਕਹਿੰਦਾ ਕਿ ਇਹਨਾਂ ਜਗ੍ਹਾ ਦੇ ਵਿੱਚ ਕੋਈ ਆਬਾਦ ਹੋਵੇ ਨਾ, ਇਹਨਾਂ ਹਵੇਲੀਆਂ ਦੇ ਵਿੱਚ ਕੋਈ ਆਬਾਦ ਹੋ ਜੇ ਤੇ ਇਹਨਾਂ ਦੀ ਸਾਂਭ ਸੰਭਾਲ ਹੋ ਜਾਂਦੀ ਹੈ। ਬਹੁਤ ਬਹੁਤ ਧੰਨਵਾਦ।
ਹਾਂਜੀ ਸਰਦਾਰ ਜੀ, ਪਿਆਰ।
ਠੀਕ ਠਾਕ ਹੋ ਜੀ? ਬਹੁਤ ਵਧੀਆ ਜੀ, ਬਹੁਤ ਵਧੀਆ। ਆਓ ਜੀ, ਚੱਲ ਇਹ ਬਸ ਬਾਬਿਓ, ਟਾਈਮ ਦੀ ਬਹੁਤ ਘਾਟ ਹੈ ਜੀ, ਤੇ ਬਹੁਤ ਵਧੀਆ ਲੱਗਾ।
ਬਹੁ ਆਇਓ, ਬੈਠੋ। ਇਹ ਆਪਣਾ ਨਾ ਇਹ ਸਾਡਾ ਹੈਗਾ ਇਹ ਆਨੰਦ ਸਿੰਘ, ਉਹ ਬਾਹਰ ਵਿਖਾਇਆ ਆਨੰਦ ਸਿੰਘ ਦਾ ਜਿਹੜਾ ਦੋਤਰਾ ਹੈ, ਉਹ ਅਮਰੀਕਾ ਜਿਹੜੇ ਆਉਂਦੇ ਆ ਸਾਡੇ ਕੋਲ ਹੋਇਆ ਨਾ।
ਹਾਂ ਹਾਂਜੀ ਹਾਂਜੀ, ਉਹਨਾਂ ਨੇ ਵਿਖਾਇਆ ਪਹਿਲਾਂ ਜੀ ਮੈਂ। ਹਾਂਜੀ,
ਨਹੀਂ, ਜਰਨੈਲ ਸਿੰਘ ਨਹੀਂ ਵਿਖਾਇਆ।
ਜਰਨੈਲ ਸਿੰਘ ਨਹੀਂ ਵਿਖਾਇਆ ਤੁਹਾਨੂੰ ਮੇਰਾ, ਉਹ ਇਹਨਾਂ ਦਾ ਦੋਤਰਾ ਪਰੋਤਲਾ ਮੇਰਾ ਹਾਲ ਹੈ।
ਦਿਖਾ ਦਿਓ ਜੀ। ਠੀਕ ਹੈ ਜੀ।
ਤੇ ਐ ਮੈਂ ਇਹਦਾ ਬਹਾਨੇ ਮੇਰੇ ਕੋਲ ਇਸ ਟਾਈਮ
ਇਹ ਬਾਬਾ ਜੀ, ਇਹ ਗੈਲਰੀ ਉਦੋਂ ਦੀ ਬਣੀ ਆ?
ਆ ਨਹੀਂ, ਇਹ ਇਹ ਨਾ ਜਿਵੇਂ ਇੱਕ ਰੋਸ਼ਨਦਾਨ
ਸਭ ਕੁਝ ਪਹਿਲਾਂ ਅੰਦਰ ਵੱਲ ਵੇਖੋ।
ਕੌਣ ਨੇ ਉਹਨਾਂ ਦੇ ਜੀ?
ਇਹ ਪਰਪੋਤਰੇ ਨੇ।
ਇਹ ਪਰੋ ਨਹੀਂ ਨਹੀਂ ਇਹ ਹੈਗੇ ਨੇ ਪਰੋਤਲੇ।
ਪੋਤਰੇ ਪੜਪੋਤਰੇ ਨੇ।
ਅੱਛਾ, ਪੜੋ- ਮਤਲਬ ਤੀਜੀ ਚੌਥੀ ਪੀੜ੍ਹੀ ਆਪਾਂ ਕਹਿ ਸਕਦੇ ਹਾਂ ਉਹਨਾਂ ਦੀ ਅੱਗੋਂ।
ਹਾਂ, ਤੇ ਇਹਦੇ ਇਹਨਾਂ
ਕੈਨੇਡਾ 'ਚ ਨੇ,
ਠੀਕ ਹੈ, ਕੈਨੇਡਾ ਦੇ।
ਦੀ ਨੂੰਹ ਵੀ ਹੈਗੀ, ਇਹਦਾ ਬੇਟਾ ਵੀ ਹੈਗਾ ਨਾਲ, ਇਹਦੀ ਵਾਲਦਾ ਵੀ ਹੈਗੀ ਆ। ਇੱਥੇ ਆਏ ਸਾਡੇ ਕੋਲ, ਸਾਰਾ ਪਰਿਵਾਰ ਆਇਆ ਸਾਡੇ ਕੋਲ, ਪੂਰਾ
ਠੀਕ ਜੀ। ਅੱਛਾ, ਪੂਰਾ ਪਰਿਵਾਰ ਹੋ।
ਪਿਛਲੇ ਮਹੀਨੇ ਆਏ ਨੇ, ਹਰ
ਪਰਿਵਾਰ।
ਚਲੋ
ਹਾਂਜੀ, ਤੇ ਇਹ ਜਨਾਬ ਇਹ ਆਨੰਦ ਸਿੰਘ ਦਾ ਹੈਗਾ ਇਹ ਘਰ ਸੀ, ਹਵੇਲੀ ਹੁੰਦੀ ਹੈਗੀ ਦਿਆਲ ਸਿੰਘ ਦੀ, ਦਿਆਲ ਸਿੰਘ ਵੱਜਦਾ ਉਹ
ਸਾਲ ਆਉਂਦੇ ਨੇ।
ਥੇ ਦਿਆਲ ਸਿੰਘ
ਉੱਥੇ, ਦਿਆਲ ਦੇ ਇੱਥੇ ਦਿਆਲ ਸਿੰਘ ਵੱਜਦਾ, ਉੱਥੇ ਇਹਨਾਂ ਦੀ ਹਵੇਲੀ ਆ।
ਠੀਕ ਹੈ ਜੀ।
ਇਹ ਉਹਨਾਂ ਦਾ ਘਰ ਸੀ, ਇੱਥੇ ਉਹਨਾਂ ਦਾ ਪੂਜਾ ਪਾਠ ਵਾਲਾ ਕੋਈ ਐਸਾ ਸਿਸਟਮ ਨਹੀਂ ਹੈਗਾ।
ਨਹੀਂ ਜੀ, ਘਰ ਹੋ ਗਿਆ
ਹਾਂ, ਇਹ ਘਰ ਸੀ ਉਹਨਾਂ ਦਾ।
ਗੁਰਦੁਆਰਾ, ਇਹ
ਠੀਕ ਹੈ।
ਹਾਂ,
ਗੁਰਦੁਆਰਾ ਨਹੀਂ ਸੀ।
ਇਹ ਰਿਹਾਇਸ਼ ਹੀ।
ਨਹੀਂ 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 ਨਹੀਂ, ਗੁਰਦੁਆਰਾ ਹੁੰਦਾ ਤਾਂ ਇਹ ਗੁਰਦੁਆਰਾ ਸੰਭਾਲ ਕੇ ਰੱਖ, ਕਿਉਂਕਿ ਅਸੀਂ ਵੀ ਪਿੱਛੋਂ ਇੰਡੀਆ ਚੋਂ ਆਏ ਹਾਂ ਨਾ ਯਾਰ।
ਜੀ ਜੀ ਜੀ। ਤੇ ਬਹੁਤ ਵਧੀਆ ਲੱਗਾ ਜੀ।
ਅਜੇ ਤੇ ਆਪਾਂ ਅੱਗੇ ਜਾਣਾ ਆ ਫਿਰ।
ਠੀਕ ਹੈ ਜੀ। ਤੇ ਇਹ ਸੀ ਹਵੇਲੀ ਆਨੰਦ ਸਿੰਘ ਜੀ ਦੀ।
ਦਫ਼ਤੂ ਦਫ਼ਤੂ ਦਾ ਟਾਈਮ ਕੱਢਣਾ ਕਿ ਨਹੀਂ? ਕੋਈ ਅੱਧਾ ਘੰਟਾ ਲੱਗੇਗਾ, ਜ਼ਿਆਦਾ ਨਹੀਂ।
ਨਹੀਂ, ਹੁਣ ਉਹ ਫਿਰ ਭਾਈ ਨਹੀਂ ਨਹੀਂ, ਉਧਰ ਨੂੰ ਨਹੀਂ ਜਾ ਸਕਦੇ ਆਪਾਂ, ਬਾਅਦ ਜਾਵਾਂਗੇ।
ਉਹ ਗੁਰਦੁਆਰਾ ਹੈ ਵੱਡਾ। ਸਹੀ।
ਉਹ ਜਾਣਾ ਹੈ ਅਸੀਂ ਉਧਰ, ਪਰ ਫਿਲਹਾਲ ਆਪਾਂ ਇਹੀ ਕਵਰ ਕਰ ਲਈਏ ਪਿੰਡ ਨੂੰ।
ਆ ਜਾਓ ਜੀ। ਇਹ ਸਾਰੀ ਹੁਣ ਪੁਰਾਣੀ ਬਿਲਡਿੰਗ ਸ਼ੁਰੂ ਹੈ।
ਅੱਛਾ ਜੀ। ਇਹ ਬ੍ਰਿਟਿਸ਼ ਦੌਰ ਦੀ ਆ ਪਹਿਲਾਂ।
ਇਹ ਇਹਨਾਂ ਨੇ ਨਾ ਰਿਹਾਇਸ਼ ਰੱਖੀ ਹੋਈ ਹੈ। ਇਹ ਅੱਗੇ ਹੁਣ ਸਾਰੀਆਂ ਮਾਰ।
ਤੇ ਕੁਛ ਜਦੋਂ ਉਹਨਾਂ ਨੇ ਹਥਿਆਇਆ ਸੀ, ਬ੍ਰਿਟਿਸ਼ ਰਾਜ ਨੇ, ਸਿੱਖ ਰਾਜ ਹਥਿਆਇਆ ਸੀ, ਉਸ ਤੋਂ ਬਾਅਦ ਉਹਨਾਂ ਨੇ ਇੱਥੇ ਕਾਫੀ ਕੁਛ ਆਪਣਾ ਡਿਵੈਲਪਮੈਂਟ ਕੀਤੀ, ਕਾਫੀ ਇਸ ਤਰ੍ਹਾਂ ਦੇ ਜਿਹੜੀਆਂ ਬਿਲਡਿੰਗਸ ਬਣਾਈਆਂ, ਆਪਣੇ ਹੈੱਡਕੁਆਟਰ ਬਣਾਏ, ਜੋ ਅੱਜ ਵੀ ਇਸ ਪਿੰਡ ਦੇ ਵਿੱਚ ਉਸ ਦੌਰ ਦੇ ਮੌਜੂਦ ਨੇ। ਹੁਣ ਇਹ ਵੀ ਬਸ ਡਿੱਗਣ ਵਾਲੀ ਕਤਾਰ ਦੇ ਵਿੱਚ ਹੀ ਨੇ। ਇਹ ਕੋਈ ਉਹਨਾਂ ਦਾ ਹੈੱਡਕੁਆਟਰ ਹੋਇਆ ਕਰਦਾ ਸੀ, ਇਹ ਹੁਣ ਦੇਖ ਰਹੇ ਹਾਂ। ਤੇ ਪੁਰਾਣੇ ਸਮੇਂ ਦੀਆਂ ਖਿੜਕੀਆਂ, ਬੂਹੇ, ਬਾਰੀਆਂ।
ਪਿੱਛੇ ਨਾਨਕਸ਼ਾਹੀ ਇੱਟ ਲੱਗੀ ਹੋਈ ਹੈ।
ਹਾਂਜੀ
ਹਾਂ, ਆ
ਅੱਗੇ ਉਹਨਾਂ ਨੇ ਫਿਰ ਉਹ
ਜੀ, ਕੁਛ ਪੁਰਾਣਾ ਵਿੱਚ ਕੁਛ ਨਵਾਂ, ਉਹਨਾਂ ਨੇ ਆਪਣੇ ਹਿਸਾਬ ਨਾਲ ਇਹਨੂੰ ਠੀਕ ਕੀਤਾ ਹੋਊਗਾ ਨਾ ਉਸ ਦੌਰ ਦੇ ਵਿੱਚ।
ਹਾਂਜੀ,
ਹਾਂਜੀ,
ਅੰਗਰੇਜ਼ ਨੇ ਆਣ ਕੇ ਨਾਨਕਸ਼ਾਹੀ ਇੱਟ ਖਤਮ ਕਰ ਦਿੱਤੀ ਸੀ ਨਾ, ਤੇ ਉਸ ਤੋਂ ਬਾਅਦ ਫਿਰ ਜਿੰਨਾ ਵੀ ਰਿਪੇਅਰ ਦਾ ਕੰਮ ਹੁੰਦਾ ਸੀ, ਸਾਰਾ ਅੰਗਰੇਜ਼ ਦੀ ਇੱਟ ਨਾਲ ਹੀ ਹੁੰਦਾ ਸੀ।
ਹਾਂਜੀ
ਇਹ ਜਿਹੜੀ ਹੈ।
ਤੇ ਫਿਰ ਇਹ ਪੁਰਾਣਾ ਕੰਮ ਹੋਇਆ, ਉਸ ਤੋਂ ਬਾਅਦ ਨਈ ਇੱਟ ਆ ਗਈ ਵਿੱਚ।
ਹਾਂ, ਮੋਟੀ ਇੱਟ ਜਿਹੜੀ ਆ, ਜਿਹੜੀ ਅੱਜ ਵੀ ਚੱਲਦੀ ਆ।
ਹਾਂਜੀ,
ਬੇਸ਼ੱਕ ਇਹਨਾਂ ਨੇ ਘਰ ਇਸ ਤਰ੍ਹਾਂ ਨਵੇਂ ਬਣਾ ਲਏ ਆ, ਪਰ ਜਿਹੜੇ ਘਰਾਂ ਨੂੰ ਦਰਵਾਜ਼ੇ ਲਾਏ ਆ ਉਹ ਉਸੇ ਹੀ ਦੌਰ ਦੇ ਦੇਖ ਲਓ ਅੱਜ ਵੀ ਮੌਜੂਦ ਆ, ਉਸੇ ਹੀ ਦੌਰ ਦੇ ਅੱਜ ਵੀ ਲੱਭ ਜਾਂਦੇ ਨੇ। ਕੁਛ ਆ ਦੇਖੋ ਜੀ, ਨਾਨਕਸ਼ਾਹੀ ਇੱਟ ਲੱਗੀ ਹੋਈ ਆ, ਜਿਹੜੀ ਤੰਦਰੇ ਬਾਰੀਆਂ ਬੂਹੇ ਬਾਰੀਆਂ ਉਸੇ ਹੀ ਦੌਰ ਦੇ ਨੇ। ਤੇ ਇਹ ਦੇਖੋ ਜੀ, ਤੇ ਇਹ ਬ੍ਰਿਟਿਸ਼ ਦੌਰ ਦਾ ਗੇਟ, ਉਸ ਸਮੇਂ ਇਸ ਤਰ੍ਹਾਂ ਦੇ ਗੇਟ ਸੀ ਸਾਰਾ। ਇਹ ਬ੍ਰਿਟਿਸ਼ ਦੌਰ ਦਾ ਕੰਮ ਹੋਇਆ ਉਹਨਾਂ ਨੇ ਆਪਣੇ ਤਰੀਕੇ ਨਾਲ। ਉਸ ਤੋਂ ਬਾਅਦ ਜਦੋਂ ਇਸ ਸ਼ਹਿਰ ਨੂੰ ਹਥਿਆ ਲਿਆ ਗਿਆ, ਉਸ ਤੋਂ ਬਾਅਦ ਆਪਣੇ ਤਰੀਕੇ ਦੇ ਨਾਲ ਉਹਨਾਂ ਨੇ ਕੰਮਕਾਰ ਕੀਤਾ ਇੱਥੇ। ਤੇ ਇਹ ਜੋ ਅੱਜ ਵੀ ਇਹਦੇ ਪਿੰਡ ਦੇ ਵਿੱਚ ਘੁੰਮਦੇ ਫਿਰਦੇ ਸਾਫ਼ ਨਜ਼ਰ ਆ ਰਿਹਾ, ਸਾਫ਼ ਦੇਖ ਸਕਦਾ ਤੇ ਅੱਜ ਵੀ ਮੌਜੂਦ ਆ। ਆਓ ਚੱਲਦੇ ਹਾਂ ਜੀ ਅੱਗੇ। ਤੇ ਹੁਣ ਤੁਹਾਨੂੰ ਇਸ ਸ਼ਹਿਰ ਦੇ ਜਿਹੜੇ ਹੋਰ ਬਾਜ਼ਾਰ ਰਹਿੰਦੇ ਨੇ ਉਹ ਤੁਹਾਨੂੰ ਦਿਖਾ ਦਿੰਦੇ ਨੇ। ਇਹ ਅੰਦਰੂਨ ਬਾਜ਼ਾਰ ਆ, ਅੰਦਰੂਨ ਮਤਲਬ ਪੁਰਾਣਾ ਬਾਜ਼ਾਰ, ਉਸੇ ਹੀ ਦੌਰ ਦਾ, ਉਸੇ ਹੀ ਟਾਈਮ ਦਾ। ਹਜੇ ਵੀ ਇਹਨਾਂ ਬਾਜ਼ਾਰਾਂ ਦੇ ਵਿੱਚ ਉਸੇ ਹੀ ਤਰ੍ਹਾਂ ਬਾਜ਼ਾਰ ਲਾਏ ਜਾਂਦੇ ਨੇ ਜਿੱਦਾਂ ਪਹਿਲਾਂ ਲੱਗਦੇ ਸੀ। ਕੋਈ ਆ ਦੇਖੋ ਉਸੇ ਹੀ ਤਰ੍ਹਾਂ ਨੇ, ਪੁਰਾਣਾ ਹੀ ਬਾਜ਼ਾਰ ਹੈ ਇਹ ਸਾਰਾ। ਇੱਧਰ ਦੇਖੋ ਜੀ, ਪੁਰਾਣੇ ਦੌਰ ਦੀਆਂ ਇਮਾਰਤਾਂ ਜਿਹੜੇ ਬ੍ਰਿਟਿਸ਼ ਦੌਰ ਦੀਆਂ ਅੱਜ ਵੀ ਨੇ। ਤੇ ਆਹ ਘਰ ਨੇ, ਇਹਨਾਂ ਦੇ ਵਿੱਚ ਰਹਿ ਰਹੇ ਨੇ। ਇਹ ਬ੍ਰਿਟਿਸ਼ ਦੌਰ ਦਾ ਉਹਨਾਂ ਨੇ ਬਹੁਤ ਇੱਥੇ ਡਿਵੈਲਪ ਕੀਤਾ ਸੀ। ਉਹਨਾਂ ਨੇ ਇਹਨੂੰ ਦੁਬਾਰਾ ਇਹਨਾਂ ਦੇ ਵਿੱਚ ਕਾਫੀ ਕੁਝ ਬਣਾਇਆ ਹੋਇਆ। ਇਹ ਸਾਰਾ ਪੁਰਾਣਾ ਬਾਜ਼ਾਰ ਅੰਦਰੂਨ ਕਹਿ ਸਕਦੇ ਹਾਂ ਆਪਾਂ, ਪੁਰਾਣਾ ਬਾਜ਼ਾਰ ਕਹਿ ਸਕਦੇ ਹਾਂ। ਆਹ ਦੇਖੋ ਜੀ, ਉਸੇ ਤਰ੍ਹਾਂ ਗੇਟ ਜਿੱਦਾਂ ਪੁਰਾਣੇ ਬਣਾਏ ਜਾਂਦੇ ਸੀ। ਇਹ ਸਾਰਾ ਬ੍ਰਿਟਿਸ਼ ਦੌਰ ਦਾ ਉਹਨਾਂ ਨੇ ਬਾਅਦ ਡਿਵੈਲਪ ਕੀਤਾ। ਦੇਖ ਲਓ, ਉਹ ਮੁੰਡੇ ਨਾਲ ਛੋਟਾ ਜਿਹਾ ਮੁੰਡਾ, ਉਹਨਾਂ ਵੀ ਲਲਿਆਣੀ ਬਾਜ਼ਾਰ ਹੀ ਕਿਹਾ। ਤੇ ਇਹਦਾ ਜਿਹੜਾ ਨਵਾਂ ਵਾ ਨਵਾਂ ਨਵਾਂ ਨਾਂ ਕੋਈ ਨਹੀਂ ਲੈਂਦਾ, ਤੇ ਉਸ ਦੌਰ ਦਾ ਜਿਹੜਾ ਨਾਂ ਚੱਲਦਾ ਆ ਰਿਹਾ ਉਹੀ ਨਾਮ ਦੇ ਨਾਲ ਇਹਨੂੰ ਬੁਲਾਇਆ ਜਾਂਦਾ। ਇੱਧਰ ਦੇਖੋ, ਆਹ ਦੁਕਾਨਾਂ ਵੀ ਉਸੇ ਦੌਰ ਦੀਆਂ, ਦੇਖੋ ਪੁਰਾਣੀ, ਸਾਰਾ ਦਰਵਾਜ਼ਾ ਸਾਰਾ ਉਸੇ ਦੌਰ ਦਾ।
ਭਾਈ ਉਹਨਾਂ ਜ਼ਰਾ ਵਿਜ਼ਿਟ
ਕੋਈ ਵੀ ਜਗ੍ਹਾ ਜਦੋਂ ਜਾ ਕੇ ਆਪਾਂ ਉਹਨੂੰ ਐਕਸਪਲੋਰ ਕਰਦੇ ਹਾਂ, ਦੇਖਦੇ ਹਾਂ, ਤੇ ਬੜਾ ਕੁਝ ਨਵਾਂ ਨਵਾਂ ਮਿਲਦਾ, ਬੜੇ ਨਵੇਂ ਨਵੇਂ ਐਕਸਪੀਰੀਅੰਸ ਹੁੰਦੇ ਨੇ, ਬੜਾ ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ।
ਅੱਧੇ ਘੰਟੇ ਬਾਅਦ ਕਰ।
ਇਹ ਸਰ
ਮੈਂ ਕਹਿੰਦਾ ਹੁਣੇ ਘੰਟੇ ਕੁ ਤੀਕਰ ਕਰਨਾ ਕਾਲ।
ਕੁਛ ਇਸ ਤਰ੍ਹਾਂ ਦੇ ਇੱਥੇ ਬਾਜ਼ਾਰ ਨੇ।
ਮਾਸ਼ਾਅੱਲਾ ਬੜੀ ਆਬਾਦੀ ਹੋ ਗਈ ਆ।
ਹਾਂਜੀ ਜੀ, ਹੁਣ ਤੇ ਬਹੁਤ ਆਬਾਦੀ ਹੈ ਇੱਥੇ।
ਹਾਂਜੀ, ਉਹਨਾਂ ਨੇ ਇਹ ਪੁਰਾਣੀ ਜਗ੍ਹਾ ਸੀ ਤੇ ਇਹਨਾਂ ਨੇ ਬੇਸਮੈਂਟ ਬਣਾ ਕੇ ਤੇ ਇਹਨਾਂ ਨਾਲ ਨਵੀਂ ਤਮੀਰ ਕਰ ਲਈ, ਮਾਰਕੀਟ ਬਣ ਗਈ, ਮਦੀਨਾ ਮਾਰਕੀਟ।
ਮਾਰਕੀਟ। ਅੱਛਾ, ਇਹਦਾ ਮਦੀਨਾ ਮਾਰਕੀਟ,
ਹਾਂਜੀ, ਇਧਰੋਂ ਹੁਣ ਆਪਾਂ ਆਏ ਉੱਤੇ ਨਿਕਲਣਾ ਤੇ ਥੱਲੇ ਉਤਰ ਜਾਣਾ ਮੇਨ ਤੇ।
ਠੀਕ ਹੈ ਜੀ।
ਨਾਲੇ ਇੱਧਰ ਤਿੰਨ ਚਾਰ ਹੈਗੇ ਨੇ ਗੋਦਾਮ ਬਣੇ ਪੁਰਾਣੀ ਇੱਟ ਦੇ।
ਕੁਛ ਅੱਛਾ, ਪੁਰਾਣੀ ਇੱਟ। ਤੇ ਇਹ ਤੇ ਇਹ ਭਾਜੀ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਨਾਲ ਲੈ ਕੇ ਲਿਲਿਆਨੀ ਸਿਟੀ ਆ ਜਿਹੜੀ ਉਹ ਘੁਮਾ ਰਹੇ ਨੇ, ਦਿਖਾ ਰਹੇ ਨੇ। ਦੇਖੋ ਜੀ, ਉਸੇ ਤਰ੍ਹਾਂ ਛੋਟੀਆਂ ਛੋਟੀਆਂ ਗਲੀਆਂ, ਛੋਟੀਆਂ ਛੋਟੀਆਂ ਗਲੀਆਂ ਜਿਸ
ਅਸਲਾਮ ਵਾਲੇਕੁਮ। ਉਧਰੋਂ ਆਏ ਆ। ਹਾਂਜੀ,
ਤੇ ਆ ਇੱਥੇ ਵੀ ਇੱਕ ਗੇਟ ਆ ਬ੍ਰਿਟਿਸ਼ ਦੌਰ ਦਾ।
ਇਹ ਗੁਰਦੁਆਰਾ ਤਾਂ ਨਹੀਂ ਹੈਗਾ ਸੀ ਇਹ? ਇਹ ਗੇਮਾਂ ਰੱਖੀਆਂ।
ਨਹੀਂ ਨਹੀਂ, ਇਹ ਬ੍ਰਿਟਿਸ਼ ਦੌਰ ਦਾ, ਉਦਾਂ ਇਹ ਜਿੱਦਾਂ ਉਹਨਾਂ ਨੇ ਬਣਾਇਆ ਹੋਊ ਕੁਛ ਨਾ ਕੁਛ, ਤੇ ਪਰ ਅੱਜ ਵੀ ਦੇਖ ਲਓ
ਹਾਂਜੀ, ਅੰਦਰ ਇਹਨਾਂ ਗੇਮਾਂ ਸ਼ੇਮਾਂ ਰੱਖੀਆਂ, ਬਿਲੀਅਰਡ ਵਗੈਰਾ।
ਤੇ ਉਸੇ ਤਰ੍ਹਾਂ ਦੇਖ ਲਓ ਬ੍ਰਿਟਿਸ਼ ਦੌਰ ਦਾ ਪੁਰਾਣਾ ਗੇਟ।
ਹਾਂਜੀ
ਆਓ ਚੱਲਦੇ ਹਾਂ। ਆ ਸਾਰੀਆਂ ਹੀ ਪੁਰਾਣੀਆਂ ਉਸੇ ਤਰ੍ਹਾਂ ਬ੍ਰਿਟਿਸ਼ ਦੌਰ ਦੀਆਂ। ਕੁਛ ਕੁਛ ਜਿੱਦਾਂ ਆਪਾਂ ਗਲੀਆਂ 'ਚ ਲੰਘ ਰਹੇ ਹਾਂ, ਜਿੱਦਾਂ ਲਾਹੌਰ ਦੀਆਂ ਗਲੀਆਂ ਨਾ ਅੰਦਰੂਨ ਦੇ ਵਿੱਚ, ਉਸੇ ਤਰ੍ਹਾਂ ਦੀਆਂ ਥੋੜ੍ਹੀਆਂ ਥੋੜ੍ਹੀਆਂ ਤੰਗ ਤੰਗ ਗਲੀਆਂ, ਛੋਟੀਆਂ ਛੋਟੀਆਂ ਗਲੀਆਂ, ਭੀੜੇ ਬਾਜ਼ਾਰ ਤੇ ਦੁਕਾਨਾਂ ਹੀ ਦੁਕਾਨਾਂ, ਰੌਣਕ ਹੀ ਰੌਣਕ, ਕੁਛ ਉਸ ਤਰ੍ਹਾਂ ਦਾ।
ਹਾਂਜੀ, ਇਦਾਂ ਹੀ ਆ।
ਅਜੇ ਵੀ ਬਹੁਤ ਸਾਰਾ ਪੁਰਾਣਾ ਵਿਰਸਾ ਮੌਜੂਦ ਹੈ ਇਸ ਪਿੰਡ ਦੇ ਅੰਦਰ। ਇਹ ਪਿੰਡ ਘੱਟ ਤੇ ਵੈਸੇ ਸ਼ਹਿਰ ਜ਼ਿਆਦਾ ਹੀ ਲੱਗਦਾ ਪਿਆ।
ਹਾਂਜੀ,
ਬਹੁਤ ਵੱਡਾ ਪਿੰਡ ਹੈ।
ਦਫ਼ਤਰ ਜਾਣਾ ਸੀ, ਉਹ ਟਾਈਮ ਨਹੀਂ ਹੈਗਾ ਤੇ ਉਹ ਗੁਰਦੁਆਰੇ ਲੈ ਕੇ ਜਾਣਾ ਸੀ।
ਵਕਤ ਦੇ ਨਾਲ ਨਾਲ ਪੁਰਾਣੀਆਂ ਇਮਾਰਤਾਂ ਜਿਹੜੀਆਂ ਨੇ ਇਹ ਸਾਰੀਆਂ ਖਤਮ ਹੋ ਗਈਆਂ। ਵੇਖੋ, ਬੜੀ ਹਾਈਟ ਉੱਪਰ ਸੀ, ਟੀਲੇ ਉੱਤੇ ਪਿੰਡ ਸੀ। ਇਹ
ਜਿਹੜੇ ਪੁਰਾਣੇ ਆ ਉਹ ਢਹਿ ਢੇਰੀ ਹੋ ਰਹੀਆਂ ਨੇ ਇਮਾਰਤਾਂ, ਇਸ ਤਰ੍ਹਾਂ ਹੌਲੀ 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 ਖਤਮ ਹੋ ਰਹੀਆਂ ਨੇ।
ਇਹ ਦੇਖੋ, ਇਹ ਸਾਰਾ ਪੁਰਾਣਾ ਇਲਾਕਾ।
ਵਕਤ ਦੇ ਨਾਲ ਨਾਲ ਥੋੜ੍ਹਾ ਥੋੜ੍ਹਾ ਡਿੱਗਦਾ ਜਾ ਰਿਹਾ।
ਇੱਕ ਇੱਕ ਬੜੀ ਮਜ਼ੇਦਾਰ ਗੱਲ ਆ ਪਾਕਿਸਤਾਨ ਦੇ ਵਿੱਚ ਕਿ ਘਰ ਘਰ, ਪਿੰਡ ਪਿੰਡ, ਜਿੱਦਾਂ ਆਪਣੇ ਬਿਜਲੀ ਦੇ ਮੀਟਰ ਲੱਗੇ ਆ, ਇੱਥੇ ਇਹ ਗੈਸ ਦੇ ਮੀਟਰ ਆ ਤੇ ਘਰ ਘਰ ਤੱਕ ਪਾਈਪਲਾਈਨ ਪਈ ਹੋਈ ਆ ਗੈਸ ਦੀ।
ਦੇਖੋ ਪੁਰਾਣੇ।
ਤੇ ਗੈਸ ਸਿਲੰਡਰਾਂ ਦੇ ਵਿੱਚ ਇਹ ਘੱਟ ਯੂਜ਼ ਕਰਦੇ ਆ, ਜਿਹੜੀ ਪਾਈਪਲਾਈਨ ਆਉਂਦੀ ਆ ਉਹ ਤੋਂ ਇਹ ਜ਼ਿਆਦਾ ਕਰਦੇ। ਇਹ ਮੀਟਰ ਆ ਜੋ ਗੈਸ ਦੇ ਆ, ਇਹ ਪਿੰਡ ਪਿੰਡ ਆ ਪਾਕਿਸਤਾਨ। ਆਪਾਂ ਪੂਰੇ ਪਿੰਡਾਂ ਪਿੰਡਾਂ 'ਚ ਗਏ ਆ, ਲਾਹੌਰ 'ਚ ਗਏ ਆ, ਬਾਕੀ ਸ਼ਹਿਰਾਂ 'ਚ ਵੀ ਗਏ ਆ ਤੇ ਪਿੰਡ ਪਿੰਡ ਆ ਜੀ। ਕਰ ਦੋ ਬੰਦ, ਲੰਬਾ ਹੈ। ਤੇ ਇਹ ਸੀ ਜੀ ਪੂਰੀ ਸਿਟੀ ਦਾ ਟੂਰ, ਜਿਸ ਪਿੰਡ ਦੇ ਵਿੱਚ ਖਾਲਸਾ ਰਾਜ ਹਥਿਆਇਆ ਗਿਆ ਗੋਰਿਆਂ ਦੇ ਵੱਲੋਂ। ਮਹਾਰਾਜਾ ਦਲੀਪ ਸਿੰਘ ਜੀ ਕੋਲ ਅਫੀਸ਼ੀਅਲੀ ਸਾਈਨ ਕਰਵਾਏ ਜੋ ਪੇਪਰਾਂ ਤੇ, ਜੋ ਅੱਜ ਵੀ ਮੌਜੂਦ ਨੇ ਇੰਗਲੈਂਡ ਦੇ ਵਿੱਚ, ਤੇ ਇਸ ਪਿੰਡ ਦੇ ਵਿੱਚ ਉਹ ਕਰਵਾਏ ਸੀ। ਇਹ ਪਿੰਡ ਦੇ ਵਿੱਚ ਆਖਰੀ ਜੰਗ ਹੋਈ ਤੇ ਉਸ ਜੰਗ ਹਾਰਨ ਤੋਂ ਬਾਅਦ ਜਿਹੜੇ ਇਹ ਅਫੀਸ਼ੀਅਲੀ ਉਹਨਾਂ ਨੇ ਸਾਈਨ ਕਰਵਾਏ ਸੀ ਤੇ ਇਸ ਪਿੰਡ ਤੋਂ ਹਥਿਆਇਆ ਗਿਆ ਸਿੱਖ ਰਾਜ। ਬੜਾ ਜੇ ਸਾਨੂੰ ਆਪਣੇ ਨਾਲ ਨਾ ਮਾਰਦੇ, ਜੇ ਸਾਡੇ ਆਪਣੇ ਗਦਾਰੀ ਨਾ ਕਰਦੇ, ਤੇ ਜਦੋਂ ਲੜਾਈਆਂ ਚੱਲਦੀਆਂ ਸੀ, ਲੜਾਈਆਂ ਹੋ ਰਹੀਆਂ ਸੀ, ਸਾਡੇ ਆਪਣੇ ਗਦਾਰਾਂ ਨੇ ਤੇ ਜਿਹੜੇ ਬਰੂਦ ਦੇ ਡੱਬੇ ਸੀ ਉਹਨਾਂ ਦੇ ਵਿੱਚ ਸਰ੍ਹੋਂ ਭਰਤੀਆਂ, ਰੇਤਾ ਭਰਤੀਆਂ, ਗੋਰਿਆਂ ਦੇ ਨਾਲ ਰਲ ਗਏ ਤੇ ਸਾਡਾ ਇਹ ਸਿੱਖ ਰਾਜ ਸਾਡੇ ਆਪਣਿਆਂ ਦੀ ਗਦਾਰੀ ਕਰਕੇ ਖਤਮ ਹੋਇਆ। ਤੇ ਇਹ ਪਿੰਡ ਵੇਖ ਕੇ ਬਹੁਤ ਮੇਰੇ ਧਰੂ ਪਈ ਇੱਕ ਹਿਸਾਬ ਦੀ ਕਾਲਜੇ 'ਚ ਕਿ ਇਸ ਪਿੰਡ ਤੋਂ ਜਿਹੜਾ ਸਾਡਾ ਖਾਲਸਾ ਰਾਜ ਸੀ ਉਹ ਹਥਿਆਇਆ ਗਿਆ ਗੋਰਿਆਂ ਵੱਲੋਂ। ਤੇ ਮਿਲਦੇ ਆ ਜੀ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅਸੀਂ ਪੂਰੇ ਪਾਕਿਸਤਾਨ ਦਾ ਟੂਰ ਕਰ ਰਹੇ ਹਾਂ, ਹਰ ਇੱਕ ਇੱਕ ਉਹ ਚੀਜ਼ ਤੁਹਾਨੂੰ ਦਿਖਾਵਾਂਗੇ ਜਿਹੜੀ ਇੱਥੇ ਆਪਣੇ ਸਿੱਖ ਰਾਜ ਦੀ ਮੌਜੂਦ ਆ ਜਾਂ ਗੁਰੂਆਂ ਦੀ ਨਿਸ਼ਾਨੀਆਂ ਨੇ।